ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਘਰਿਆਲਾ ਜਿਹੜਾ ਸਿਵਲ ਹਸਪੀਟਲ ਹੈਗਾ, ਸਿਵਲ ਹਸਪਤਾਲ, ਉੱਥੋਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਦੋਂ ਕਿ ਨਸ਼ੇ ਵਾਲੀਆਂ ਜਿਹੜੀਆਂ ਗੋਲੀਆਂ ਨੇ, ਜਿਹੜੀ ਜੀਭ ਤੇ ਰੱਖਣ ਵਾਲੀ ਗੋਲੀ ਹੁੰਦੀ ਹੈ, ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਘਰਿਆਲੇ ਸਿਵਲ ਹਸਪਤਾਲ ਦੀ ਵੀਡੀਓ ਦੱਸੀ ਜਾ ਰਹੀ ਹੈ। ਸੋ ਵੱਡੀਆਂ ਲਾਈਨਾਂ ਉੱਥੇ, ਜਿੱਥੇ ਉੱਥੇ ਹੋਰ ਬਜ਼ੁਰਗ ਨੇ, ਨੌਜਵਾਨ ਨੇ ਦਿਸ ਰਹੇ ਹੈਗੇ ਆ, ਨਾਲ ਹੀ ਸੋਨੂੰ ਸੀਤੇ ਸੀਤੋਵਾਲ ਵੀ ਦਿਸ ਰਹੇ ਹੈਗੇ ਆ ਤੇ ਵੱਡੀ ਲਾਈਨ, ਵੱਡੀ ਵੱਡਾ ਹਜੂਮ ਉੱਥੇ ਦਿਸ ਰਿਹਾ ਹੈਗਾ। ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈਗਾ? ਸਰਕਾਰ ਨੂੰ ਜ਼ਰੂਰ, ਇੱਕ ਬੰਨੇ ਤਾਂ ਸਰਕਾਰ ਨਸ਼ੇ ਜਿੱਥੇ ਬੰਦ ਕਰ ਰਹੀ ਹੈਗੀ, ਦੂਸਰੇ ਬੰਨੇ ਜਿਹੜੇ ਹਸਪਤਾਲਾਂ ਦੇ ਵਿੱਚ ਕਾਰਡ ਬਣਾ ਕੇ ਨਸ਼ੇ ਜਿਹੜੇ ਗੋਲੀਆਂ ਹੈਗੀਆਂ ਨਸ਼ੇ ਵਾਲੀਆਂ, ਉਹਨਾਂ ਨੂੰ ਵੰਡ ਰਹੇ ਹੈਗੇ ਆ ਔਰ ਵੱਡੀ ਭੀੜ ਇੱਥੇ ਦਿਸ ਰਹੀ ਹੈਗੀ। ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਇਹ ਸਰਕਾਰ ਨੇ ਜਿਹੜੀ ਸਕੀਮ ਬਣਾਈ ਹੈਗੀ, ਜੀਭ ਤੇ ਗੋਲੀਆਂ ਰੱਖਣ ਵਾਲੀ, ਨਸ਼ੇ ਵਾਲੀਆਂ ਗੋਲੀਆਂ ਸਰਕਾਰ ਦਿੰਦੀ ਹੈਗੀ ਏ, ਸਰਕਾਰ ਨੂੰ ਜ਼ਰੂਰ ਵਿਚਾਰ ਕਰਨਾ ਚਾਹੀਦਾ ਹੈ, ਗੋਲੀਆਂ ਬੰਦ ਕਰਨੀਆਂ ਚਾਹੀਦੀਆਂ, ਕਿਉਂਕਿ ਇਹਨਾਂ ਗੋਲੀਆਂ ਦਾ ਹੁਣ ਜਿਹੜਾ ਇਸਤੇਮਾਲ ਹੈਗਾ, ਲੋਕ ਜਿਹੜੇ ਆਮ ਤੌਰ ਤੇ ਨਸ਼ੇ ਦੇ ਰੂਪ 'ਚ ਵਰਤ ਰਹੇ ਹੈਗੇ ਆ। ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈਗਾ? ਜ਼ਰੂਰ ਲਾਈਕ ਕਮੈਂਟ ਕਰਨਾ। ਧੰਨਵਾਦ।